ਸਭ ਤੋਂ ਪਹਿਲਾਂ ਤਾਂ ਸਤਿ ਸ੍ਰੀ ਅਕਾਲ ਜੀ। ਜਿੰਨੇ ਤੁਸੀਂ ਦੇਖ ਰਹੇ ਹੋ ਆਪਣੀ ਆਹ ਵੀਡੀਓ, ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾਵਾਂ, ਮੇਰੇ ਵੱਡੇ ਬਜ਼ੁਰਗ ਤੇ ਮੇਰੇ ਭਰਾ, ਤੁਹਾਡਾ ਸਾਰਿਆਂ ਦਾ ਆਪਾਂ ਸਵਾਗਤ ਕਰਦੇ ਹਾਂ ਜੀ ਤੁਹਾਡੇ ਆਪਦੇ ਆਪਣੇ ਚੈਨਲ ਦੇ ਵਿੱਚ। ਤੁਹਾਡੇ ਖਾਤਰ ਆਪਾਂ ਤੁਹਾਡੇ ਏਰੀਆ ਦੀ ਕੋਠੀ ਲੈ ਕੇ ਪਹੁੰਚੇ ਹਾਂ। ਤੁਹਾਡੇ ਵਾਸਤੇ ਬਹੁਤ ਵਧੀਆ ਬਜਟ ਦੇ ਵਿੱਚ ਕੋਠੀ ਤੁਹਾਨੂੰ ਮਿਲ ਜੂਗੀ ਤੇ ਪੂਰੀ ਆਪਾਂ ਗੱਲ ਕਰਦੇ ਹਾਂ ਜੀ। ਜਿੰਨੇ ਤੁਸੀਂ ਦੇਖ ਰਹੇ ਹੋ ਆਪਣੀ ਆਹ ਵੀਡੀਓ, ਕਿਸੇ ਵੀ ਏਰੀਆ 'ਚੋਂ ਦੇਖ ਰਹੇ ਹੋ, ਤੁਹਾਡੇ ਕੋਲ ਵੀ ਕੋਠੀ ਹੈ, ਜੇ ਤੁਸੀਂ ਵੇਚਣੀ ਹੈ, ਤੁਹਾਡੇ ਕੋਲੇ ਮਕਾਨ ਹੈ, ਘਰ ਹੈ, ਤੁਸੀਂ ਆਪਣਾ ਵੱਟਸਅੱਪ ਨੰਬਰ ਉੱਪਰ ਹਮੇਸ਼ਾ ਚੱਲਦਾ ਰਹਿੰਦਾ, ਵਾਰ-ਵਾਰ ਨੋਟ ਕਰ ਲਓ ਤੇ ਆਪਣੇ ਕੋਲੇ ਭੇਜ ਕੇ ਇੱਕ ਵੀਡੀਓ, ਪੂਰੀ ਜਾਣਕਾਰੀ, ਪੰਜ ਤੋਂ ਸੱਤ ਫੋਟੋਆਂ ਤੇ ਫਰੀ ਦੇ ਵਿੱਚ ਐਡ ਲਗਵਾ ਸਕਦੇ ਹੋ ਜੀ। ਦੇਖੋ ਜੀ, ਹੁਣ ਤੁਸੀਂ ਕੋਠੀ ਸਭ ਤੋਂ ਪਹਿਲਾਂ ਫਰੰਟ ਦੇਖ ਲਓ ਕੋਠੀ ਦਾ, ਤੇ ਸਾਰੀ ਕੋਠੀ ਜਿਹੜੀ ਆ ਤੁਸੀਂ ਦੇਖ ਰਹੇ ਹੋ ਆਪਾਂ ਨੂੰ ਤਿਆਰ ਕੀਤੀ ਹੋਈ ਮਿਲੂਗੀ, ਅੰਦਰੋਂ ਵੀ ਬਾਹਰੋਂ ਵੀ। ਫਰੰਟ ਡਿਜ਼ਾਈਨ ਤੁਸੀਂ ਦੇਖ ਲਓ, ਜਿਹੜਾ ਕੋਠੀ ਦਾ ਨਕਸ਼ਾ ਬਹੁਤ ਵਧੀਆ, ਸਾਰੀ ਕੋਠੀ ਜਿਹੜੀ ਨਕਸ਼ੇ ਤੇ ਤਿਆਰ ਹੋਈ ਹੈ। ਤੇ ਕੋਠੀ ਦੇ ਮੂਹਰੇ ਇਹਨਾਂ ਨੇ ਜਾਲ ਜਿਹਾ ਵੀ ਲਾਇਆ ਹੋਇਆ, ਇੱਥੇ ਇਹਨਾਂ ਨੇ ਆਪਦੇ ਪੇੜ ਪੌਦੇ ਲਾ ਰੱਖੇ ਆ। ਜਾਲ ਤਾਂ ਕਰਕੇ ਲਾਇਆ ਹੋਇਆ ਵੀ ਕੋਈ ਪਸ਼ੂ ਹੈ ਜਿਹੜਾ ਨਾ ਖਾ ਸਕੇ ਜੀ। ਬਾਕੀ ਫਰੰਟ ਏਰੀਆ ਤੁਸੀਂ ਦੇਖ ਲਓ ਬਹੁਤ ਵਧੀਆ, ਫਰੰਟ ਡਿਜ਼ਾਈਨ ਬਹੁਤ ਵਧੀਆ, ਗਰਿੱਲਾਂ ਵਗੈਰਾ ਬਹੁਤ ਵਧੀਆ ਇਹਨਾਂ ਨੇ ਲਗਵਾ ਰੱਖੀਆਂ। ਜਿਹੜੀ ਗਲੀ ਲੱਗਦੀ ਹੈ ਇਹਨਾਂ ਨੂੰ ਬਹੁਤ ਵਧੀਆ ਲੱਗਦੀ ਹੈ, ਪੂਰੀ ਖੁੱਲੀ ਡੁੱਲੀ ਇਹਨਾਂ ਨੂੰ ਗਲੀ ਲੱਗਦੀ ਹੈ ਤੇ ਗਲੀ ਤੋਂ ਕਾਫੀ ਉੱਚੀ ਚੱਕ ਕੇ ਇਹਨਾਂ ਨੇ ਕੋਠੀ ਆਪਦੀ ਪਾਈ ਹੋਈ ਹੈ। ਪੋਰਚ ਏਰੀਆ ਕਾਫੀ ਉੱਚਾ ਆਪਾਂ ਨੂੰ ਮਿਲ ਜੂਗਾ ਤੇ ਪੋਰਚ ਤੋਂ ਵੀ ਉੱਚੀ ਆਪਾਂ ਨੂੰ ਕੋਠੀ ਮਿਲ ਜੂਗੀ। ਕੁਰਸੀ ਕਾਫੀ ਉੱਚੀ ਇਹਨਾਂ ਨੇ ਚੱਕ ਰੱਖੀ ਹੈ ਤੇ ਪੋਰਚ ਏਰੀਆ ਤੁਸੀਂ ਦੇਖ ਰਹੇ ਹੋ, ਸਾਰਾ ਲੱਕੜ ਦਾ ਕੰਮ ਇਹਨਾਂ ਨੇ ਬਹੁਤ ਵਧੀਆ ਕਰਵਾ ਰੱਖਿਆ। ਲੱਕੜ ਦਾ ਕੰਮ ਤੁਸੀਂ ਜਿਵੇਂ ਕਿ ਦੇਖ ਰਹੇ ਹੋ, ਪੌੜੀਆਂ ਦੇ ਨੀਚੇ ਜਿਹੜੀ ਜਗ੍ਹਾ ਰਹਿ ਜਾਂਦੀ ਆ ਉੱਥੇ ਇਹਨਾਂ ਨੇ ਪੂਰੇ ਬਾਕਸ ਵਗੈਰਾ ਬਣਵਾ ਰੱਖੇ ਆ ਜੀ। ਤੇ ਇਧਰਲੀ ਸਾਈਡ ਆਪਾਂ ਨੂੰ ਬਾਥਰੂਮ ਏਰੀਆ ਮਿਲ ਜੂਗਾ। ਤੇ ਹੁਣ ਆਪਾਂ ਜ਼ਿਆਦਾ ਟਾਈਮ ਨਹੀਂ ਖਰਾਬ ਕਰਦੇ, ਬਾਹਰਲੀ ਸਾਈਡ ਤੋਂ ਅੰਦਰ ਚੱਲਦੇ ਹਾਂ, ਕੀ ਕੁਝ ਬਣਿਆ ਹੋਇਆ ਅੰਦਰ ਆਪਾਂ ਦੇਖਦੇ ਹਾਂ। ਜਿਹੜਾ ਲੋਬੀ ਦਾ ਮੇਨ ਐਂਟਰੀ ਗੇਟ ਹੈ ਜੀ, ਜਿਹੜਾ ਮੇਨ ਡੋਰ ਹੈ, ਉਹ ਆਪਾਂ ਨੂੰ ਡਬਲ ਪੱਲੇ ਮਿਲ ਜਾਣਗੇ, ਇੱਕ ਤਾਂ ਜਾਲੀ ਵਾਲਾ, ਇੱਕ ਆਪਣਾ ਜਿਹੜਾ ਨੋਰਮਲ ਡਿਜ਼ਾਈਨ ਵਾਲਾ ਹੁੰਦਾ ਗਾ। ਜਦੋਂ ਆਪਾਂ ਅੰਦਰ ਜਾਵਾਂਗੇ, ਸਭ ਤੋਂ ਪਹਿਲਾਂ ਤਾਂ ਆਪਾਂ ਨੂੰ ਕਿਚਨ ਮਿਲੂਗਾ ਜੀ। ਕਿਚਨ ਬਹੁਤ ਵਧੀਆ, ਬਹੁਤ ਸ਼ੌਂਕ ਨਾਲ ਇਹਨਾਂ ਨੇ ਤਿਆਰ ਕਰਵਾਇਆ ਹੋਇਆ, ਜਿਵੇਂ ਕਿ ਤੁਸੀਂ ਦੇਖ ਰਹੇ ਹੋ ਲੋਬੀ ਏਰੀਆ ਬਹੁਤ ਵਧੀਆ ਤੇ ਕਿਚਨ ਦੇ ਬਾਹਰਲੀ ਸਾਈਡ ਇੱਕ ਵਾਸ਼ ਬੇਸਿਨ ਏਰੀਆ ਆਪਾਂ ਨੂੰ ਮਿਲ ਜੂਗਾ ਤੇ ਸਾਹਮਣੇ ਆ ਗਿਆ ਐਲ ਸੀ ਡੀ ਦਾ ਪੈਨਲ ਜੀ। ਤੇ ਐਲ ਸੀ ਡੀ ਦਾ ਜਿੱਥੇ ਪੈਨਲ ਹੈ ਉਹਦੇ ਨਾਲ ਲੱਗਵਾਂ ਆਪਾਂ ਨੂੰ ਮਿਲ ਜੂਗਾ ਡਰਾਇੰਗ ਰੂਮ। ਤੇ ਬਹੁਤ ਵਧੀਆ ਕੰਮ ਇਹਨਾਂ ਨੇ ਬਹੁਤ ਸ਼ੌਂਕ ਨਾਲ ਕਰਵਾਇਆ ਹੋਇਆ। ਜਿਹੜੀ ਆਪਣੇ ਕੋਲ ਆਹ ਕੋਠੀ ਪਹੁੰਚੀ ਆ, ਤੁਹਾਨੂੰ ਮੈਂ ਜਗ੍ਹਾ ਦੱਸ ਦਿੰਦਾ, ਜਿਹੜੀ ਜਗ੍ਹਾ ਆਪਾਂ ਨੂੰ ਛੇ ਮਰਲੇ ਮਿਲ ਜੂਗਾ। ਛੇ ਮਰਲੇ ਜਗ੍ਹਾ ਦੇ ਵਿੱਚ ਕੋਠੀ ਬਣੀ ਹੋਈ ਹੈ। ਜੇ ਆਪਾਂ ਸਾਈਜ਼ ਦੀ ਗੱਲ ਕਰੀਏ ਵੀ ਛੇ ਮਰਲੇ ਜਗ੍ਹਾ ਹੋ ਗਈ, ਸਾਈਜ਼ ਤੀਹ ਬਾਈ ਪੰਤਾਲੀ ਹੈ। ਤੇ ਆਪਣੇ ਕੋਲੇ ਪਹੁੰਚੀ ਆਹ ਕੋਠੀ ਮਾਲਕ ਨੇ ਸੇਲ ਕਰਨੀ ਹੈ। ਜੇ ਤੁਹਾਨੂੰ ਵਧੀਆ ਲੱਗੇ, ਜਿੰਨੇ ਤੁਸੀਂ ਦੇਖ ਰਹੇ ਹੋ, ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ, ਤੁਹਾਨੂੰ ਮਾਲਕ ਦਾ ਨੰਬਰ ਵੀ ਮਿਲ ਜੂਗਾ ਵੀਡੀਓ 'ਚ ਤੇ ਲੋਕੇਸ਼ਨ ਵੀ ਮਿਲ ਜੂਗੀ, ਸਾਰਾ ਕੁਝ ਤੁਹਾਨੂੰ ਮਿਲ ਜੂਗਾ। ਬਸ ਤੁਸੀਂ ਵੀਡੀਓ ਦੇਖੋ ਜੀ।
ਤੇ ਸਾਰਾ ਕੰਮ ਵਧੀਆ ਕਰਵਾ ਰੱਖਿਆ। ਜਿਹੜੇ ਬੈੱਡਰੂਮ ਬਣੇ ਹੋਏ ਆ ਬਹੁਤ ਵਧੀਆ ਖੁੱਲੇ ਡੁੱਲੇ ਆਪਾਂ ਨੂੰ ਬੈੱਡਰੂਮ ਮਿਲ ਜਾਣਗੇ। ਕੋਠੀ ਡਬਲ ਸਟੋਰੀ ਆ, ਉੱਪਰ ਵੀ ਬਣਿਆ ਹੋਇਆ ਸਾਰਾ ਕੁਝ ਵਧੀਆ ਤੇ ਨੀਚੇ ਵੀ। ਤੇ ਜਿਹੜਾ ਆਹ ਬੈੱਡਰੂਮ ਦੇਖ ਰਹੇ ਹੋ, ਇਹਦੇ ਨਾਲ ਆਪਾਂ ਨੂੰ ਅਟੈਚ ਬਾਥਰੂਮ ਵੀ ਮਿਲ ਜੂਗਾ, ਜਿਵੇਂ ਕਿ ਤੁਸੀਂ ਦੇਖ ਰਹੇ ਹੋ ਜੀ। ਬਾਥਰੂਮ ਏਰੀਆ ਬਹੁਤ ਵਧੀਆ, ਵਾਸ਼ ਬੇਸਿਨ ਤੁਸੀਂ ਦੇਖੋ ਬਹੁਤ ਵਧੀਆ ਲੱਗਿਆ ਹੋਇਆ। ਜਿਹੜੀਆਂ ਟਾਈਲਾਂ ਇਹਨਾਂ ਨੇ ਲਗਵਾ ਰੱਖੀਆਂ, ਇਹਨਾਂ ਨੇ ਟਾਈਲਾਂ ਜਮਾਂ ਟੀਸੀ ਤੱਕ ਲਗਵਾਈਆਂ ਹੋਈਆਂ, ਉੱਪਰ ਛੱਤ ਤੱਕ, ਤੇ ਕੰਮ ਬਹੁਤ ਵਧੀਆ ਕਰਵਾਇਆ ਹੋਇਆ। ਬਾਕੀ ਐਲ ਸੀ ਡੀ ਦੇ ਪੈਨਲ ਵਗੈਰਾ ਲੱਗੇ ਹੋਏ ਆ, ਗੇਟ ਜੋੜੀਆਂ ਸਾਰਾ ਕੁਝ ਵਧੀਆ ਲੱਗਿਆ ਹੋਇਆ, ਸਾਰੇ ਇੱਕੋ ਜਿਹੇ ਪੱਲੇ ਲੱਗੇ ਹੋਏ ਨੇ ਤੇ ਵਧੀਆ। ਸੈਕਿੰਡ ਵਾਲਾ ਆਪਾਂ ਨੂੰ ਬੈੱਡਰੂਮ ਮਿਲ ਜੂਗਾ, ਤੁਹਾਨੂੰ ਦਿਖਾ ਦੇਣਾ, ਅੰਦਰ ਚੱਲਦੇ ਹਾਂ ਆਪਾਂ। ਦੇਖੋ ਸੈਕਿੰਡ ਵਾਲਾ ਬੈੱਡਰੂਮ ਜੀ, ਤੇ ਬੈੱਡਰੂਮ ਤੁਸੀਂ ਦੇਖੋ। ਜੇ ਤੁਹਾਨੂੰ ਕੋਠੀ ਵਧੀਆ ਲੱਗ ਰਹੀ ਹੈ, ਵੀਡੀਓ ਵਧੀਆ ਲੱਗ ਰਹੀ ਹੈ ਜੀ, ਤਾਂ ਸਾਰੇ ਜਣੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਤੇ ਚੈਨਲ ਨੂੰ Subscribe ਕਰਨਾ ਨਾ ਭੁੱਲਿਓ ਜੀ। ਨੀਚੇ ਇੱਕ Subscribe ਦਾ ਬਟਨ ਹੈ, ਉਹਨੂੰ ਕਲਿੱਕ ਕਰ ਦਿਓ ਸਾਰੇ ਜਣੇ। ਨਾਲ ਇੱਕ ਬੈਲ ਆਈਕਨ ਮਿਲੂਗਾ, ਉਹਨੂੰ ਵੀ ਆਲ ਤੇ ਸੈੱਟ ਕਰਕੇ ਕਲਿੱਕ ਜ਼ਰੂਰ ਕਰ ਦਿਓ ਤਾਂ ਕਿ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਕੋਲੇ ਪਹੁੰਚ ਸਕੇ ਜੀ। ਬਾਕੀ ਆਪਾਂ ਹਰ ਰੋਜ਼ ਇਸੇ ਤਰ੍ਹਾਂ ਦੀ ਵੀਡੀਓ ਨਵੀਂ ਤੋਂ ਨਵੀਂ ਲੈ ਕੇ ਪਹੁੰਚਦੇ ਰਹਿੰਦੇ ਹਾਂ। ਬਾਕੀ ਸਾਰਾ ਕੁਝ ਤੁਸੀਂ ਦੇਖ ਹੀ ਰਹੇ ਹੋ ਤੇ ਲਾਈਕ ਜ਼ਰੂਰ ਕਰ ਦਿਓ, ਨੀਚੇ ਇੱਕ ਲਾਈਕ ਦਾ ਬਟਨ ਹੈ, ਸਾਰੇ ਜਣੇ ਜ਼ਰੂਰ ਦੱਬ ਦਿਓ ਜੀ। ਬਾਕੀ ਬੈਕ ਸਾਈਡ ਇਹਨਾਂ ਨੇ ਕਾਫੀ ਜਗ੍ਹਾ ਵੀ ਛੱਡੀ ਹੋਈ ਆ। ਉੱਪਰੋਂ ਤੁਸੀਂ ਦੇਖੋ ਇਹਨਾਂ ਨੇ ਜਾਲ ਪਾਇਆ ਹੋਇਆ ਤੇ ਉੱਪਰ ਜਿਹੜੀ ਫਾਈਬਰ ਹੁੰਦੀ ਆ ਉਹ ਲਾਈ ਹੋਈ ਹੈ ਵੀ ਥੱਲੇ ਜਦੋਂ ਮੀਂਹ ਵਗੈਰਾ ਆਉਂਦਾ, ਬਾਰਿਸ਼ ਆਉਂਦੀ ਹੈ ਤਾਂ ਨੀਚੇ ਪਾਣੀ ਨਾ ਆਵੇ ਜੀ। ਬਾਕੀ ਉੱਪਰ ਵੀ ਤੁਹਾਨੂੰ ਮੈਂ ਲੈ ਕੇ ਚੱਲਦਾ, ਉੱਪਰ ਵੀ ਸਾਰਾ ਕੁਝ ਆਪਾਂ ਦੇਖਦੇ ਹਾਂ। ਬਾਹਰਲੀ ਸਾਈਡ ਆਪਾਂ ਪੋਰਚ 'ਚ ਪਹੁੰਚ ਗਏ, ਪੋਰਚ ਦੇ ਵਿੱਚੋਂ ਹੀ ਆਪਾਂ ਨੂੰ ਉੱਪਰ ਜਾਣ ਵਾਸਤੇ ਪੌੜੀਆਂ ਮਿਲ ਜਾਣਗੀਆਂ ਜੀ। ਤੇ ਚੱਲਦੇ ਹਾਂ ਜੀ ਆਪਾਂ ਹੁਣ ਉੱਪਰ। ਤੇ ਪੌੜੀਆਂ ਦੇਖ ਲਓ, ਗ੍ਰਿਲ ਵਗੈਰਾ ਬਹੁਤ ਵਧੀਆ ਇਹਨਾਂ ਨੇ ਲਗਵਾ ਰੱਖੀ ਹੈ, ਸਟੀਲ ਦੀ ਗ੍ਰਿਲ ਲੱਗੀ ਹੋਈ ਹੈ, ਪੌੜੀਆਂ ਤੇ ਪੱਥਰ ਲੱਗਿਆ ਹੋਇਆ ਤੇ ਪੌੜੀਆਂ ਬਹੁਤ ਵਧੀਆ ਨੇ ਜੀ। ਤੇ ਉੱਪਰ ਆਪਾਂ ਜਦੋਂ ਚੱਲਾਂਗੇ ਤੇ ਉੱਪਰ ਆਪਾਂ ਨੂੰ ਜਿਹੜੀ ਛੱਤ ਮਿਲੂਗੀ ਉਹ ਸਾਰੀ ਪੱਕੀ ਕੀਤੀ ਹੋਈ ਹੈ, ਕਿਉਂਕਿ ਰਿਹਾਇਸ਼ੀ ਏਰੀਆ ਤਾਂ ਅੱਗੇ ਰਹਿ ਜਾਊਗਾ। ਬੈਕ ਸਾਈਡ ਜਿਹੜੀ ਛੱਤ ਹੈ ਜੀ ਉਹ ਇਹਨਾਂ ਨੇ ਖਾਲੀ ਛੱਡੀ ਹੋਈ ਹੈ, ਪੱਕੀ ਕੀਤੀ ਹੋਈ ਹੈ। ਤੇ ਤੁਹਾਨੂੰ ਮੈਂ ਦਿਖਾਉਣਾ ਜੀ, ਜਦੋਂ ਦੇਖੋਗੇ ਤਾਂ ਵਧੀਆ ਤਰੀਕੇ ਨਾਲ ਤੁਹਾਨੂੰ ਪਤਾ ਲੱਗ ਜਾਊਗਾ। ਤੇ ਉੱਪਰ ਵੀ ਟਾਈਲਾਂ ਵਗੈਰਾ ਸਾਰੀਆਂ ਲੱਗੀਆਂ ਹੋਈਆਂ, ਫਰੰਟ ਤੇ ਗ੍ਰਿਲ ਲੱਗੀ ਹੋਈ ਆ ਤੇ ਇਹਨਾਂ ਨੇ ਗਮਲੇ ਰੱਖੇ ਹੋਏ ਆ, ਵਧੀਆ ਲੱਗ ਰਹੇ ਨੇ। ਜਦੋਂ ਆਪਾਂ ਫਰੰਟ ਤੋਂ ਗਮਲੇ ਵਗੈਰਾ ਦੇਖਦੇ ਹਾਂ ਤਾਂ ਹੋਰ ਵੀ ਜ਼ਿਆਦਾ ਕੋਠੀ ਹੈ ਜਿਹੜੀ ਸੋਹਣੀ ਲੱਗਣ ਲੱਗ ਜਾਂਦੀ ਹੈ ਜੀ, ਕਿਉਂਕਿ ਜਿਹੜੇ ਪੇੜ ਪੌਦੇ ਆ, ਚੀਜ਼ਾਂ ਹੀ ਅਜਿਹੀਆਂ ਹੁੰਦੀਆਂ ਗੀਆਂ। ਤੇ ਰੰਗ ਤੁਸੀਂ ਦੇਖੋ ਜੀ, ਕਿਸੇ ਪਾਸੇ ਆਪਾਂ ਨੂੰ ਲੇਹਾ ਨਹੀਂ ਮਿਲਣਾ, ਨਾ ਕੋਈ ਸਲਾਬ ਮਿਲਣੀ ਹੈ, ਨਾ ਕੋਈ ਕੁਛ ਕਿਸੇ ਪਾਸੋਂ ਕੁਛ ਹੋਰ ਮਿਲਣਾ। ਕੋਠੀ ਪਾਈ ਨੂੰ ਕੋਈ ਜ਼ਿਆਦਾ ਟਾਈਮ ਨਹੀਂ ਹੋਇਆ ਜੀ, ਕੋਠੀ ਪਾਈ ਨੂੰ ਸਿਰਫ ਇੱਕ ਸਾਲ ਵੀ ਨਹੀਂ ਹੋਇਆ, ਇੱਕ ਸਾਲ ਤੋਂ ਵੀ ਘੱਟ ਟਾਈਮ ਹੋਇਆ। ਇੱਕ ਸਾਲ ਆਪਾਂ ਕਹਿ ਦਿੰਦੇ ਹਾਂ, ਚਲੋ ਇੱਕ ਸਾਲ ਪੁਰਾਣੀ ਕੋਠੀ ਹੈ, ਨਵੀਂ ਇਹਨਾਂ ਨੇ ਪਵਾਈ ਸੀਗੀ ਤੇ ਇਹਨਾਂ ਨੇ ਆਪ ਨੇ ਬਣਵਾਈ ਸੀਗੀ। ਰੇਟ ਇਹਨਾਂ ਨੇ ਕਿਹਾ ਪਚਵੰਜਾ ਲੱਖ ਰੁਪਈਆ ਜੀ। ਮਾਲਕ ਕਹਿੰਦੇ ਆ ਵੀ ਰੇਟ ਦੀ ਟੈਨਸ਼ਨ ਨਾ ਲਿਓ, ਉੱਪਰ ਨੀਚੇ ਬਹਿ ਕੇ ਗੱਲ ਕਰ ਲਾਂਗੇ, ਉੱਪਰ ਨੀਚੇ ਰੇਟ ਹੋ ਜਾਊਗਾ। ਇੱਕ ਵਾਰੀ ਸਿਰਫ ਪਚਵੰਜਾ ਲੱਖ ਰੁਪਈਆ ਡਿਮਾਂਡ ਹੈਗੀ।
ਤੇ ਮੋਗੇ ਏਰੀਏ 'ਚੋਂ ਆਪਣੇ ਕੋਲ ਕੋਠੀ ਆਹ ਪਹੁੰਚੀ ਆ। ਮੋਗਾ ਮਾਲਕ ਦਾ ਏਰੀਆ, ਖਾਸ ਮੋਗਾ ਟੀਚਰ ਕਲੋਨੀ ਜੀ। ਟੀਚਰ ਕਲੋਨੀ ਮੋਗੇ ਏਰੀਏ 'ਚ ਆ ਕੋਠੀ ਬਣੀ ਹੋਈ ਹੈ। ਕਿਸੇ ਨੂੰ ਵੀ ਪਸੰਦ ਆਵੇ, ਜਾ ਕੇ ਤੁਸੀਂ ਦੇਖਣੀ ਹੋਵੇ, ਜਾ ਕੇ ਦੇਖ ਲਿਓ। ਗੱਲਬਾਤ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਕਰਨੀ ਹੈ, ਮਾਲਕ ਨੂੰ ਫੋਨ ਤੁਸੀਂ ਲਗਾ ਸਕਦੇ ਹੋ। ਕਿਸੇ ਵੀ ਤਰ੍ਹਾਂ ਦੀ ਕੋਈ ਜਾਣਕਾਰੀ ਲੈਣੀ ਹੈ, ਤੁਹਾਨੂੰ ਨੰਬਰ ਮੈਂ ਨੋਟ ਕਰਵਾ ਦਿੰਦਾ। ਸਾਰੇ ਜਣੇ ਨੰਬਰ ਨੋਟ ਕਰ ਲਓ ਜੀ, ਤਿਰਾਸੀ ਛੇ ਸੌ ਚਾਰ ਤੇ ਸੈਂਤੀ ਪੰਜ ਸੌ ਚੌਦਾਂ। ਦੁਬਾਰਾ ਫਿਰ ਤੋਂ ਕਨਫਰਮ ਕਰਵਾ ਦਿੰਦਾ, ਤਿਰਾਸੀ ਛੇ ਸੌ ਚਾਰ ਸੈਂਤੀ ਪੰਜ ਸੌ ਚੌਦਾਂ। ਇਸੇ ਨੰਬਰ ਤੇ ਤੁਸੀਂ ਗੱਲ ਕਰ ਸਕਦੇ ਹੋ ਮਾਲਕ ਨਾਲ, ਗੱਲ ਕਰਕੇ ਜਾ ਕੇ ਦੇਖ ਕੇ ਤੇ ਕੋਠੀ ਨੂੰ ਤੁਸੀਂ ਖਰੀਦ ਸਕਦੇ ਹੋ ਜੀ, ਪੂਰੀ ਆਪਦੀ ਤਸੱਲੀ ਕਰਕੇ ਤੇ ਮਾਲਕ ਨਾਲ ਬਹਿ ਕੇ ਗੱਲਬਾਤ ਕਰਕੇ ਜੀ। ਤੇ ਕੋਠੀ ਦੀ ਆਪਾਂ ਗੱਲਬਾਤ ਕਰ ਲਈ ਜੀ ਪੂਰੀ। ਤੇ ਕੋਠੀ ਤੁਹਾਨੂੰ ਕਿਵੇਂ ਦੀ ਲੱਗੀ, ਜਾਣਕਾਰੀ ਵੀ ਤੁਹਾਨੂੰ ਸਾਰੀ ਮਿਲ ਗਈ ਹੋਊਗੀ। ਮੈਂ ਉਮੀਦ ਕਰਦਾ ਵੀ ਤੁਹਾਨੂੰ ਸਾਰਾ ਕੁਝ ਪਤਾ ਲੱਗ ਗਿਆ ਹੋਊਗਾ ਤੇ ਵੀਡੀਓ ਵੀ ਤੁਹਾਨੂੰ ਵਧੀਆ ਲੱਗੀ ਹੋਊਗੀ। ਲਾਈਕ ਜ਼ਰੂਰ ਮਾਰ ਦਿਓ ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੈ ਜੀ। ਤੇ ਜਿੰਨੇ ਤੁਸੀਂ ਦੇਖ ਰਹੇ ਹੋ, ਪਹਿਲੀ ਵਾਰ ਤੁਸੀਂ ਆਏ ਹੋ, ਚੈਨਲ ਨੂੰ ਹਾਲੇ ਤੱਕ Subscribe ਨਹੀਂ ਕੀਤਾ, Subscribe ਜ਼ਰੂਰ ਕਰ ਦਿਓ ਜੀ। ਤੇ ਹੁਣ ਆਪਾਂ ਕਮੈਂਟਾਂ ਦੀ ਗੱਲ ਕਰਦੇ ਹਾਂ। ਤੁਹਾਨੂੰ ਪਤਾ ਹੀ ਹੈ ਜੀ, ਆਪਾਂ ਕਮੈਂਟ ਪੜ੍ਹਦੇ ਹੁੰਦੇ ਹਾਂ। ਤੇ ਆਪਣੇ ਕੋਲੇ ਜਿਹੜਾ ਪਹਿਲਾ ਕਮੈਂਟ ਪਹੁੰਚਿਆ ਉਹ ਹੈ ਜੀ ਅੰਜਲੀ ਦਾ। ਮੇਰੀ ਭੈਣ ਨੇ, ਇਹਨਾਂ ਨੇ ਕਿਹਾ ਲੁਧਿਆਣੇ ਵਿੱਚ ਦੱਸੋ ਕੋਈ, ਲੁਧਿਆਣੇ ਤੋਂ ਮੰਗ ਪਾਈ ਹੈ ਤੇ ਲੁਧਿਆਣੇ ਏਰੀਆ ਚੋਂ ਜਲਦੀ ਆਪਾਂ ਕੋਠੀ ਲੈ ਕੇ ਪਹੁੰਚਦੇ ਹਾਂ ਜੀ। ਜਿਹੜਾ ਸੈਕਿੰਡ ਕਮੈਂਟ ਆਪਣੇ ਕੋਲੇ, ਇਹਨਾਂ ਦਾ ਨਾਮ ਹੈ ਵਰੀ ਸਿੰਘ। ਇਹਨਾਂ ਨੇ ਕਿਹਾ ਪਟਿਆਲੇ 'ਚ ਕੋਠੀ ਦਿਖਾਓ ਬਾਈ ਵੀਹ ਤੋਂ ਪੱਚੀ ਲੱਖ ਦੀ। ਜ਼ਰੂਰ ਬਾਈ, ਤੁਸੀਂ ਕਮੈਂਟ ਕੀਤਾ, ਤੁਸੀਂ ਟਾਈਮ ਕੱਢ ਕੇ ਆਈ ਤੇ ਆਪਾਂ ਜਲਦੀ ਲੈ ਕੇ ਪਹੁੰਚਦੇ ਹਾਂ ਤੁਹਾਡੇ ਵਾਸਤੇ, ਟੈਨਸ਼ਨ ਨਾ ਲਓ ਜੀ। ਸੁਖਪ੍ਰੀਤ ਸਿੰਘ, ਇਹਨਾਂ ਨੇ ਕਿਹਾ ਬਠਿੰਡੇ ਏਰੀਆ ਵਿੱਚ ਦੱਸੋ ਭਾਜੀ। ਆ ਜਲਦੀ ਦੱਸਦੇ ਹਾਂ ਜੀ ਆਪਾਂ, ਬਠਿੰਡੇ ਏਰੀਆ 'ਚੋਂ ਆਪਣੇ ਕੋਲੇ ਕੋਠੀਆਂ ਆਈਆਂ ਪਈਆਂ ਕਈ ਤੇ ਜਲਦੀ ਆਪਾਂ ਐਡ ਲਗਾਉਂਦੇ ਹਾਂ ਜੀ। ਤੇ ਅਲੱਗ-ਅਲੱਗ ਏਰੀਆ 'ਚੋਂ ਆਪਣੇ ਕੋਲੇ ਕੋਠੀਆਂ ਦੀ ਮੰਗ ਆਉਂਦੀ ਰਹਿੰਦੀ ਆ ਤੇ ਆਪਾਂ ਹਰ ਰੋਜ਼ ਵੀਡੀਓ ਪਾਉਂਦੇ ਆ ਤੇ ਤੁਹਾਡੇ ਕਮੈਂਟਾਂ ਨੂੰ ਦੇਖ ਕੇ ਤੇ ਆਪਾਂ ਵੀਡੀਓ ਪਾਉਂਦੇ ਰਹਿੰਦੇ ਆ ਜੀ। ਜੇ ਤੁਹਾਨੂੰ ਵੀ ਕਿਸੇ ਵੀ ਏਰੀਆ 'ਚੋਂ ਜਿੰਨੇ ਤੁਸੀਂ ਦੇਖ ਰਹੇ ਹੋ ਕੋਠੀ ਚਾਹੀਦੀ ਆ, ਕਮੈਂਟ ਕਰੋ ਜੀ ਤੇ ਤੁਹਾਡੇ ਕਮੈਂਟਾਂ ਨੂੰ ਦੇਖ ਕੇ ਤੁਹਾਡੇ ਏਰੀਆ 'ਚੋਂ ਤੁਹਾਡੇ ਵਾਸਤੇ ਜਿੰਨੇ ਦੀ ਤੁਸੀਂ ਆਖੋਗੇ ਉਨੇ ਦੀ ਕੋਠੀ ਆਪਾਂ ਜਲਦੀ ਲੈ ਕੇ ਪਹੁੰਚ ਜਾਵਾਂਗੇ ਜੀ। ਬਾਕੀ ਅੱਜ ਲਈ ਕਮੈਂਟ ਬਸ ਇੰਨੇ ਜੀ ਤੇ ਕੱਲ੍ਹ ਨੂੰ ਆਪਾਂ ਬਾਕੀ ਦੇ ਕਮੈਂਟ ਪੜਾਂਗੇ। ਬਹੁਤ ਵਧੀਆ ਕਮੈਂਟ ਸੀਗੇ, ਬਹੁਤ ਸੋਹਣੇ ਲੱਗੇ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਜੀ। ਤੁਸੀਂ ਕਮੈਂਟ ਕਰਦੇ ਹੋ, ਟਾਈਮ ਕੱਢ ਕੇ ਆਉਂਦੇ ਹੋ, ਬਹੁਤ ਪਿਆਰ ਦਿੰਦੇ ਹੋ ਵੀਡੀਓ ਨੂੰ, ਬਹੁਤ ਬਹੁਤ ਸ਼ੁਕਰੀਆ, ਧੰਨਵਾਦ। ਤੇ ਜਲਦੀ ਆਪਾਂ ਹੋਰ ਵੀ ਕਮੈਂਟ ਪੜਾਂਗੇ, ਹੋਰ ਵੀ ਆਪਾਂ ਵਧੀਆ ਕੋਠੀ ਤੁਹਾਡੇ ਖਾਤਰ ਲੈ ਕੇ ਆਉਂਦੇ ਹਾਂ। ਤੇ ਇੰਨੇ ਤੁਸੀਂ ਮੈਨੂੰ ਦਿਓ ਜੀ ਇਜਾਜ਼ਤ, ਜਲਦੀ ਮਿਲਦੇ ਆਪਾਂ ਤੇ ਖੁਸ਼ ਰਹੋ ਜੀ ਤੇ ਪਿਆਰ ਬਣਾ ਕੇ ਰੱਖਿਓ ਬਸ, ਤੇ ਚੈਨਲ ਨੂੰ Subscribe ਜ਼ਰੂਰ ਕਰ ਦਿਓ। ਤੇ ਜਾਂਦਾ ਜਾਂਦਾ ਇੱਕ ਗੱਲ ਹੋਰ ਆਖੂੰਗਾ ਜੀ, ਆਪਣੇ ਚੈਨਲ ਦਾ ਵੱਟਸਅੱਪ ਨੰਬਰ ਨੋਟ ਕਰ ਲਓ। ਤੁਹਾਡੇ ਕੋਲੇ, ਤੁਹਾਡੇ ਰਿਸ਼ਤੇਦਾਰ ਕੋਲੇ, ਕਿਸੇ ਕੋਲੇ ਕੋਠੀ ਹੈ, ਘਰ ਹੈ, ਮਕਾਨ ਹੈ, ਵੇਚਣਾ ਕੋਈ ਚਾਹੁੰਦਾ, ਆਪਣੇ ਕੋਲੇ ਭਜਵਾ ਦਿਆ ਕਰੋ ਜੀ।